ਸੋ ਆਸ਼ਾ ਵਰਕਰ ਯੂਨੀਅਨ ਦੇ ਵੱਲੋਂ ਡੀਸੀ ਦਫ਼ਤਰ ਮਾਨਸਾ ਦੇ ਸਾਹਮਣੇ ਧਰਨਾ ਦੇ ਕੇ ਰੋਸ ਮੁਜਾਹਰਾ ਕੀਤਾ ਗਿਆ ਹੈ। ਰੋਸ ਮੁਜਾਹਰਾ ਕਰਦਿਆਂ ਆਸ਼ਾ ਵਰਕਰਾਂ ਨੇ ਕਿਹਾ ਕਿ ਆਸ਼ਾ ਵਰਕਰਾਂ ਨੂੰ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਨੌਕਰੀ ਤੋਂ ਬਰਖਾਸਤ ਕੀਤਾ ਜਾ ਰਿਹਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਮੁਲਾਜ਼ਮਾਂ ਨੂੰ ਘਰ ਖਾਲੀ ਹੱਥ ਭੇਜਿਆ ਜਾ ਰਿਹਾ ਹੈ, ਜਦੋਂ ਕਿ ਉਹ ਪਹਿਲਾਂ ਹੀ ਮਾਮੂਲੀ ਤਨਖਾਹ ਤੇ ਕੰਮ ਕਰ ਰਹੇ ਨੇ, ਜਿਸ ਕਾਰਨ ਉਸ ਦੇ ਪਰਿਵਾਰ ਦਾ ਗੁਜ਼ਾਰਾ ਨਹੀਂ ਚੱਲ ਰਿਹਾ, ਪਰ ਹੁਣ ਸਰਕਾਰ ਉਸ ਨੂੰ ਨੌਕਰੀ ਤੋਂ ਕੱਢ ਰਹੀ ਹੈ। ਇਸ ਦੇ ਲਈ ਉਹਨਾਂ ਮੰਗ ਕੀਤੀ ਹੈ ਕਿ ਮੁਲਾਜ਼ਮਾਂ ਨੂੰ ਪੈਂਹਠ ਸਾਲ ਦੀ ਉਮਰ ਦੇ ਵਿੱਚ ਸੇਵਾ ਮੁਕਤ ਕੀਤਾ ਜਾਵੇ।
ਇਹ ਜੋ ਸਾਡੀਆਂ ਕੁੜੀਆਂ ਨੇ, ਉਹਨਾਂ ਦੀ ਅ, ਜਦੋਂ ਉਹਨਾਂ ਨੂੰ ਦੋ ਹਜ਼ਾਰ ਅੱਠ ਦੇ ਵਿੱਚ ਰੱਖਿਆ ਗਿਆ ਸੀ, ਸਿਰਫ ਇੱਕ ਇਨਸੈਂਟਿਵ ਤੇ ਰੱਖਿਆ ਗਿਆ ਸੀ। ਹੁਣ ਵੀ ਇਨਸੈਂਟਿਵ ਤੇ ਹੀ ਕੰਮ ਕਰ ਰਹੀਆਂ ਨੇ ਸਾਡੀਆਂ ਵਰਕਰਾਂ, ਪਰ ਅ, ਸਰਕਾਰ ਵੱਲੋਂ ਅਚਾਨਕ ਹੀ ਅਠਵੰਜਾ ਸਾਲ ਤੇ ਉਹਨਾਂ ਨੂੰ ਘਰਾਂ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਘੱਟੋ ਘੱਟ ਉਮਰ ਪੈਂਹਠ ਸਾਲ ਕੀਤੀ ਜਾਵੇ ਤੇ ਜੋ ਵਰਕਰਾਂ ਨੂੰ ਘਰੇ ਭੇਜਿਆ ਜਾਂਦਾ, ਉਹਨਾਂ ਨੂੰ ਪੰਜ ਲੱਖ ਰੁਪਇਆ ਤੇ ਦਸ ਹਜ਼ਾਰ ਰੁਪਇਆ ਮਹੀਨਾ ਦਿੱਤਾ ਜਾਵੇ, ਤਾਂ ਕਿ ਉਹਨਾਂ ਨੂੰ ਵੀ ਹੌਸਲਾ ਹੋਵੇ ਕਿ ਅਸੀਂ ਅ, ਸਿਹਤ ਮਹਿਕਮੇ ਦੇ ਵਿੱਚ ਸੇਵਾ ਕੀਤੀ ਹੈ ਤੇ ਸਰਕਾਰ ਵੱਲੋਂ ਸਾਨੂੰ ਕੁਛ ਨਾ ਕੁਛ ਤਾਂ ਦਿੱਤਾ ਜਾ ਅ, ਦੇ ਰਹੀ ਹੈ ਸਰਕਾਰ। ਪਰ ਸਰਕਾਰ ਦੀ ਇੰਨੀ ਅਮ, ਅ, ਉਹਨਾਂ ਨੇ ਖਿਲਾਉਣਾ ਅਮ, ਹਰਕਤ ਕੀਤੀ ਹੈ ਸਾਡੀਆਂ ਕੁੜੀਆਂ ਨਾਲ ਕਿ ਅਚਾਨਕ ਹੀ ਉਹਨਾਂ ਨੂੰ ਲੈਟਰ ਅ, ਭੇਜੇ ਜਾ ਰਹੇ ਆ, ਅ, ਜੋ ਸਾਡੀਆਂ ਵਰਕਰਾਂ ਨੇ ਗਰੀਬ ਘਰਾਂ ਤੋਂ ਅ, ਅ, ਉੱਠੀਆਂ ਹੋਈਆਂ ਨੇ, ਕਿਉਂਕਿ ਜੋ ਗਰੀਬ ਘਰਾਂ ਦੇ ਵਿੱਚੋਂ ਉੱਠੀਆਂ, ਉਹਨਾਂ ਨੂੰ ਇਸ ਤਰ੍ਹਾਂ ਅਚਾਨਕ ਘਰਾਂ ਦੇ ਵਿੱਚ ਬੈਠਣਾ ਬਹੁਤ ਔਖਾ ਲੱਗਦਾ। ਇੱਕ ਅ, ਅ, ਕਹਿੰਦੇ ਜਿਵੇਂ ਝਟਕਾ, ਉਹਨਾਂ ਨੂੰ ਝਟਕਾ ਵੀ ਬਹੁਤ ਵੱਡਾ ਲੱਗਿਆ, ਕਿਉਂਕਿ ਅ, ਜੋ ਅਸੀਂ ਨੇ ਕਮਾਉਣਾ ਉਹੀ ਖਾਣਾ ਜੀ। ਇੱਕੋ ਦਮ ਜਦੋਂ ਕਹਿੰਦੇ ਹੁੰਦੇ ਨੇ ਵੀ ਮਤਲਬ ਆਪਣਾ ਰੁਜ਼ਗਾਰ ਰੁਕ ਜਾਵੇ ਤਾਂ ਘਰ ਦੇ ਹਾਲਾਤ ਵੀ ਬਹੁਤ ਮਾੜੇ ਹੋ।